ਆ ਵੀ ਸਾਡਾ ਡੀਅਰ ਤਾਇਆ ਇੱਕ। ਤਾਇਆ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਫਿਰ ਕੱਢ ਰਹੇ ਹਾਂ ਗੱਡੀ ਬਾਈ, ਚਾਚਾ ਜਾ ਰਿਹਾ ਸਹੁਰੇ ਆਪਣੇ। ਤੇ ਕੱਪੜਾ ਲਾਹ ਰਹੇ ਸੀ। ਤੇ ਕਰੋ ਜੀ ਚੈੱਕ ਬਾਈ, ਇਹ ਦੋਵੇਂ ਹੁਣ ਆਈਆਂ ਨੇ ਨਵੀਆਂ, ਹਜੇ ਮੇਰੇ ਖਿਆਲ 'ਚ ਮਹੀਨਾ ਕੁ ਹੋਇਆ। ਪਹਿਲਾਂ ਆਪਾਂ ਲਿਆਏ ਸੀ ਤੇ ਮਗਰੋਂ ਹੀ ਚਾਚੇ ਨੇ ਗੱਡਤਾ ਝੰਡਾ, ਕਹਿੰਦਾ ਮੈਂ ਵੀ ਲਿਆਊਂ। ਕਾਹਦੀਆਂ? ਨਗਰ ਕੀਰਤਨ 'ਚ ਹੋਣਗੀਆਂ, ਵੇਖ ਲਾਂਗੇ। ਤੇ ਚਾਚੇ ਦਾ ਨੰਬਰ ਲੱਗ ਕੇ ਆ ਗਿਆ, ਚਾਚੇ ਨੂੰ ਕੰਪਨੀ ਦੇ ਵਿੱਚੋਂ ਹੀ ਨੰਬਰ ਲੱਗ ਕੇ ਮਿਲਿਆ ਸੀਗਾ। ਕਿਹਦਾ? ਸਾਡੀ ਦਾ ਬਾਅਦ ਚੋਂ ਲਿਆ ਨਾ। ਥਾਰ ਨਾਲ ਦੇ ਲਿਆ 8700, ਇੱਕੋ ਜਿਹਾ ਲਿਆ ਦੋਵਾਂ ਦਾ। ਇਹਦਾ ਕੰਪਨੀ ਚੋਂ ਲੱਗ ਕੇ ਆ ਗਿਆ ਸੀ, ਉਹ ਦਿੰਦੇ ਨਹੀਂ ਸੀ ਗੱਡੀ। ਤੇ ਚਲੋ ਬਈ ਕੱਢੀਏ ਅੱਜ, ਬੜਾ ਟਾਈਮ ਹੋ ਗਿਆ ਕੱਪੜੇ ਪਾਉਣ। ਥਾਂ ਤਾਂ ਹੈ ਨਹੀਂ ਯਾਰ ਉਧਰ ਪਾਰਕਿੰਗ ਕਰਕੇ ਨਾ, ਫਿਰ ਇੱਥੇ ਖੜਾਉਣੀ ਪੈਂਦੀ ਹੈ। ਇਹ ਵੀ ਆਪਣੀ ਕਾਰ ਹੈ। ਚੱਲ ਵੀ ਝੋਟੀਏ ਮਾਰ ਬੜਕ। ਹਾਂ। ਸਤਨਾਮ ਸ਼੍ਰੀ ਵਾਹਿਗੁਰੂ, ਧੰਨ ਧੰਨ ਬਾਬਾ ਸ਼੍ਰੀ ਚੰਦ ਜੀ। ਉਹ ਮਿੱਤਰੋ ਕਰੋ ਚੈੱਕ, ਜੱਚਦੀਆਂ ਨੇ ਇਹ। ਉਹ ਗਾਣਾ ਨਹੀਂ ਚਾਚਾ ਕਿਹੜਾ ਹੈ? ਅਖੇ ਮਾਰੇ ਸਲਫ ਅੱਧਾ ਪਿੰਡ ਦਿੰਦੀ ਠਾਰ, ਐਂ ਜੀ ਕੁਛ। ਜਦੋਂ ਨਿਕਲਦੀਆਂ ਨੇ ਸਲਫਾਂ ਵੱਜਦੀਆਂ, ਅੱਧਾ ਪਿੰਡ ਠਰ ਜਾਂਦਾ ਹੈ। ਹੈਂ?
ਤੇਰੀ ਉਹ ਤੇ ਵਾਸ਼ਿੰਗ ਕੀਤੀ, ਚੈੱਕ ਚੁੱਕ ਕੀਤੀ ਸੀ?
ਹਾਂ, ਚੈੱਕ। ਤੁਹਾਡੀ ਵੀ ਇਹੀ ਧਵਾਈ ਨਹੀਂ ਹੈਗੀ?
ਮੈਂ ਤਾਂ ਹੀ ਤਾਂ ਚੱਲਾਂ ਅੱਜ।
ਕਿੱਥੇ? ਏਜੰਸੀ ਜੀ?
ਸਰਵਿਸ ਕਰਾਣੀ ਹੈ।
ਹੋਈ ਨਹੀਂ ਅਜੇ?
11, ਉਹ 1200 ਹੋ ਗਈ।
ਅੱਛਾ। ਚਾਚੂ ਨਹੀਂ ਅੱਜ ਪਹਿਲੇ ਜਾਂਦਾ, ਚਾਚੀ ਨਾਲ ਵਾੜਦਾ ਨਹੀਂ ਅੰਦਰ।
ਕਿਵੇਂ?
ਰੂਲ ਪੂਰੇ ਫੋਲੋ ਹੋ ਰਹੇ ਨੇ ਅੱਜ ਤੇ। ਸੀਟ ਬੈਲਟ ਲੱਗ ਰਹੀ ਹੈ ਚਾਚੀ।
ਸੀਟ ਬੈਲਟ ਤੋਂ ਬਿਨਾਂ ਥੋੜਾ ਤੁਰੀਦਾ।
ਹੈਂ?
ਸੀਟ ਬੈਲਟ ਤਾਂ ਲਾ ਕੇ ਤੁਰੀਦਾ।
ਬਾਏ। ਜਾਓ, ਟਾਈਮ ਨਾਲ ਮੁੜ ਆਇਓ ਅੱਜ। ਓਕੇ ਬਾਈ। ਲੋ ਬਈ, ਡੈਡੀ ਵੀ ਚੱਲੇ ਆਫਿਸ ਤੇ। ਡੈਡੀ ਕਹਿੰਦੇ ਥਾਰ ਕਰ ਦੋ ਸਾਫ਼। ਕੱਢੀਏ। ਸਾਫ਼ ਤੇ ਨਹੀਂ, ਸਾਫ਼ ਕਰਦਾ ਅਰਮਾਨ ਖੜਾ ਉਹ ਕਰੂਗਾ, ਆਪਾਂ ਬਸ ਬਾਹਰ ਕੱਢਣੀ ਹੈ ਕੱਲੀ। ਵਾਹਿਗੁਰੂ, ਅੱਜ ਤਾਂ ਸਵੇਰ ਦਾ ਗੱਡੀਆਂ ਕੱਢ ਕੱਢ ਦੇਈ ਜਾਂਦਾ ਇਹਨਾਂ ਨੂੰ, ਤੇ ਮੇਰੇ ਵਾਲੀ ਕੋਈ ਲੈ ਗਿਆ ਮੇਰੇ ਪਿੰਡ ਚੋਂ ਮੰਗ ਕੇ। ਚਲੋ, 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 ਚਲੋ ਜੀ। Heavy driver. ਓ, ਹੋਰ ਨਹੀਂ ਜਵਾਨੀ ਕੁਛ ਮੰਗਦੀ, ਆਹੀ ਚਾਹੀਦਾ।
ਚਲੋ ਜੀ। ਅਰਮਾਨ, ਤੁਹਾਨੂੰ ਉਡੀਕ ਰਹੀ ਹੈ, ਬਾਹਰ ਖੜੀ ਹੋ। ਉਡੀਕ ਚ ਆ ਤੁਹਾਡੀ ਚ। ਪਤੰਗ ਵੀ ਬਿੱਲਾ ਪੂਰੇ ਇਕੱਠੇ ਕਰੀ ਫਿਰਦਾ, ਸਵੇਰੀ ਜਾ ਕੇ ਲੈ ਕੇ ਆਇਆ। ਉਂਗਲਾਂ ਦੇਖੋ ਮੁੰਡੇ ਦੀਆਂ।
ਲੌਂਗੋਵਾਲ, ਲੌਂਗੋਵਾਲੋਂ ਲੈ ਕੇ ਜਾ।
ਲੌਂਗੋਵਾਲ। ਬਿੱਲਾ ਕਹਿੰਦੇ ਤਗੜਾ ਪਤੰਗਬਾਜ਼ ਆ ਬਈ, ਆਪਣਾ ਪਤੰਗ ਤਾਂ ਹਵਾ 'ਚ ਪੜਵਾ ਲਿਆ, ਜਵਾਕ ਦਾ ਖਿੱਚ ਲਿਆ ਨਾਲ।
ਤੁਹਾਡੇ ਵਾਲੇ ਜਵਾਕਾਂ ਦੀ ਹੈ ਬੋਲੂ।
ਆਹ ਸਾਡੇ ਜਵਾਕਾਂ ਦੇ ਪਤੰਗ ਖਿੱਚੀ ਜਾਂਦੇ ਓਏ, ਉਹਨਾਂ ਨੇ ਮਗਰੋਂ ਸਾਨੂੰ ਹੀ ਕਹਿਣਾ ਵੀ ਲਿਆ ਕੇ ਦਿਓ। ਮਿੱਤਰੋ, ਪਤੰਗ ਉਡਾਉਂਦਿਆਂ ਉਡਾਉਂਦਿਆਂ ਪੈ ਗਈ ਸ਼ਾਮ ਤੇ ਆਪਾਂ ਆ ਗਏ ਗਰਾਊਂਡ। ਮਿਲੋ ਕਾਲੂ ਹੁਣਾਂ ਨੂੰ, ਕਾਲੂ, ਸੌਰੀ, ਕਾਲੀ ਹੁਣਾਂ ਨੂੰ। ਕਾਲੂ ਵੱਡਾ ਭਾਈ ਇਹਨਾਂ ਦਾ। ਕਰੋ ਚੈੱਕ ਮੁੰਡਿਆਂ ਦੇ ਅਪਰੈਡ। ਹਾਂ, ਇਹ ਥੋੜਾ ਖੇਡਣ ਲੱਗਾ ਅਰਜਨ ਨਰਵਸ ਹੋ ਜਾਂਦਾ ਥੋੜਾ ਜਿਹਾ। ਕੀ ਚੱਕਰ ਹੈ ਅਰਜਨ? ਪਤਾ ਨਹੀਂ ਕੀ ਚੱਕਰ ਹੈ। ਕੱਲ ਅਰਜਨ ਫਿਰ ਖੜਾ ਲੈਣ ਟੂ ਲੈਣ, ਮੈਂ ਕਿਹਾ ਅਰਜਨ ਦੀ ਮਾਰ ਚਾਰ ਪੰਜ।
ਮੈਨੂੰ ਨੀਂਦ ਨਹੀਂ ਆਈ ਰਾਤ।
ਨੀਂਦ ਕਿਉਂ? ਬਦਲਾ ਲੈਣਾ ਅੱਜ ਇਹਨੇ। ਚੱਲ ਕੋਈ ਨਹੀਂ। ਇੱਧਰ ਇਹ ਨੇ ਮੇਰੇ ਵੀਰੋ ਗਰਾਊਂਡ ਤੇ ਕਲੰਕ। ਉਧਰ ਜਵਾਕ ਖੇਡ ਰਹੇ ਨੇ, ਤੁਸੀਂ ਬੇਟਾ ਜੀ ਕੀ ਕਰ ਰਹੇ ਹੋ?
ਅਸੀਂ ਜੀ ਤੁਹਾਡਾ ਹੀ ਚੈਨਲ ਦੇਖ ਰਹੇ ਹਾਂ।
ਉਹ ਤੁਹਾਡੀ ਭੈਣ ਨੂੰ ਚੜਾਈ ਆ ਫਿਰ ਤਾਂ। ਦੇਖੋ ਬੇਟਾ, ਕੋਈ ਚੱਕਰ ਨਹੀਂ। ਹੋਰ ਚਾਰ ਪੰਜ ਇਕੱਠੇ ਕਰੋ ਨਾਲ, ਐ ਸਰਨਾ ਨਹੀਂ।